ਜਲੰਧਰ ਦੇ ਢਿੱਲੋਂ-ਬ੍ਰਦਰਜ਼ ਮਾਮਲੇ 'ਚ ਐੱਸਐੱਚਓ ਨਵਦੀਪ ਸਿੰਘ, ਮੁੰਸ਼ੀ ਅਤੇ ਲੇਡੀ ਕਾਂਸਟੇਬਲ ਦੀ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ ਹੈ। ਹਾਲ ਹੀ ਵਿੱਚ ਐੱਸਐੱਚਓ ਨਵਦੀਪ ਨੇ ਕਪੂਰਥਲਾ ਦੀ ਅਦਾਲਤ ਵਿੱਚ ਜ਼ਮਾਨਤ ਪਟੀਸ਼ਨ ਦਾਇਰ ਕੀਤੀ ਸੀ, ਜਿਸ ਨੂੰ ਮਾਨਯੋਗ ਜੱਜ ਨੇ ਰੱਦ ਕਰ ਦਿੱਤਾ ਸੀ। ਜਿੱਥੇ ਇਸ ਮਾਮਲੇ ਨੂੰ ਲੈ ਕੇ ਢਿੱਲੋਂ ਪਰਿਵਾਰ 'ਚ ਗੁੱਸਾ ਹੈ, ਉੱਥੇ ਹੀ ਸਿਆਸੀ ਹਲਕਿਆਂ 'ਚ ਵੀ ਇਸ ਮਾਮਲੇ ਨੂੰ ਲੈ ਕੇ ਕਾਫੀ ਚਰਚਾ ਹੋ ਰਹੀ ਹੈ। ਇਸ ਮਾਮਲੇ ਸੰਬੰਧੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਕਪੂਰਥਲਾ ਅਦਾਲਤ ਵਿੱਚ ਖੁਦਕੁਸ਼ੀ ਲਈ ਮਜਬੂਰ ਕਰਨ ਦੇ ਮਾਮਲੇ ਵਿੱਚ ਮੁਲਜ਼ਮ ਇੰਸਪੈਕਟਰ ਨਵਦੀਪ ਸਿੰਘ, ਏਐਸਆਈ ਬਲਵਿੰਦਰ ਸਿੰਘ ਅਤੇ ਕਾਂਸਟੇਬਲ ਜਗਜੀਤ ਕੌਰ ਨੂੰ ਹਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਪੁਲਿਸ ਆਪਣੇ ਮੁਲਾਜ਼ਮਾਂ ਨੂੰ ਪਨਾਹ ਦੇ ਰਹੀ ਹੈ।
ਅੱਜ ਅਸੀਂ ਸਰ ਪਹੁੰਚੇ ਗੁਰੂ ਨਾਨਕ ਮਿਸ਼ਨ ਚੌਂਕ। ਇੱਥੋਂ ਅਸੀਂ ਕਪੂਰਥਲਾ ਜਾ ਕੇ ਐਸਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣਾ ਹੈ। ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਜਾ ਰਹੀਆਂ ਨੇ ਤੇ ਨਾਲ ਹੋਰ ਵੀ ਜਿਹੜੇ ਸਮਾਜਿਕ ਹੈਗੇ ਨੇ ਲੋਕ, ਉਹ ਵੀ ਜਾ ਰਹੇ ਨੇ। ਮੰਗ ਪੱਤਰ ਦੇਣਾ ਕਿ ਨਵਦੀਪ ਇੰਸਪੈਕਟਰ ਜਿਹੜਾ ਡਿਸਮਿਸਡ ਹੈਗਾ ਉਹ, ਲੇਡੀ ਕਾਂਸਟੇਬਲ ਜਗਜੀਤ ਕੌਰ ਤੇ ਬਲਵਿੰਦਰ ਕੁਮਾਰ ਮੁੰਸ਼ੀ, ਇਹ ਤਿੰਨਾਂ ਦੀਆਂ ਜ਼ਮਾਨਤਾਂ ਰੱਦ ਹੋ ਚੁੱਕੀਆਂ ਹੋਈਆਂ, ਮਾਨਯੋਗ ਅਦਾਲਤ ਨੇ ਰੱਦ ਕੀਤੀਆਂ ਐਂਟੀਸਪੇਟਰੀ ਬੇਲਾਂ ਤਿੰਨਾਂ ਦੀਆਂ ਕਪੂਰਥਲੇ ਤੋਂ, ਤਾਂ ਵੀ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਕੀ ਇਹਨਾਂ ਨੂੰ ਉਹ ਸਮਾਂ ਦੇ ਰਹੇ ਨੇ ਕਿ ਉਹ ਹਾਈ ਕੋਰਟ ਤੋਂ ਜਾ ਕੇ ਬੇਲ ਲੈ ਲੈਣ, ਤਾਂ ਨਹੀਂ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ, ਜਾਂ ਕੀ ਵਜ੍ਹਾ ਹੈਗੀ ਹੈ? ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਹਾਇਰ ਅਫੀਸ਼ੀਅਲਸ ਦਾ ਇਹਨਾਂ ਦੇ ਉੱਪਰ ਪ੍ਰੈਸ਼ਰ ਹੈ? ਇਹੀ ਚੀਜ਼ ਸਾਨੂੰ ਨਹੀਂ ਸਮਝ ਲੱਗ ਰਹੀ। ਮਹੀਨਾ ਹੋ ਚੁੱਕਿਆ, ਸਤਾਰਾਂ ਤਰੀਕ ਨੂੰ ਛਲਾਂਗ ਵੱਜੀ ਸੀ ਦੋਨਾਂ ਭਰਾਵਾਂ ਵੱਲੋਂ, ਡੈੱਡ ਬਾਡੀ ਦੋ ਤਰੀਕ ਨੂੰ ਲੱਭੀ ਸੀ, ਤਿੰਨ ਤਰੀਕ ਨੂੰ ਪਰਚਾ ਹੋ ਗਿਆ, ਉਸ ਤੋਂ ਬਾਅਦ ਜ਼ਮਾਨਤਾਂ ਲਗਾ ਕੇ ਉੱਨੀ ਤਰੀਕ ਨੂੰ ਬਹਿਸ ਹੋਈ ਹੈ, ਇੱਕੀ ਤਰੀਕ ਨੂੰ ਜ਼ਮਾਨਤਾਂ ਇਹਨਾਂ ਦੀਆਂ ਡਿਸਮਿਸ ਹੋ ਗਈਆਂ ਤਿੰਨਾਂ ਦੀਆਂ, ਤਾਂ ਵੀ ਇਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਕੀਤੀ ਜਾ ਰਹੀ? ਅਸੀਂ ਖੁਦ ਆਪਣੇ ਲੈਵਲ ਤੇ ਐਫਰਟ ਕਰਦੇ ਪਏ ਹਾਂ, ਦੂਸਰੇ ਭਰਾ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਮਾਨਵ ਢਿੱਲੋਂ ਨੂੰ, ਜਾਂ ਉਹ ਡੈੱਡ ਔਰ ਅਲਾਈਵ ਕੁਝ ਕਿਸੇ ਵੀ ਹਾਲਤ 'ਚ ਹੋਏ, ਅਦਰਵਾਈਜ਼ ਬਾਡੀ ਹੀ ਉਹਦੀ ਰਿਕਵਰ ਹੋ ਜੇ। ਕੀ ਵਜ੍ਹਾ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ? ਨਵਦੀਪ ਉੱਥੇ ਕੀ ਕਰਨ ਗਿਆ ਹੈ? ਸੌ ਸਵਾਲ ਖੜੇ ਹੁੰਦੇ ਨੇ ਜੀ। ਨਵਦੀਪ ਉਦੋਂ ਇੱਥੇ ਇੰਸਪੈਕਟਰ ਐਜ਼ ਕੰਮ ਕਰਦਾ ਪਿਆ ਸੀ, ਇਹਦੀ ਜੁਰਿਸਡਿਕਸ਼ਨ ਨਹੀਂ ਸੀ ਹੈਗੀ ਤਲਵੰਡੀ ਚੌਧਰੀਆਂ ਜਾਣ ਦੀ। ਬਿਨਾਂ ਕਿਸੇ ਦੀ ਪਰਮਿਸ਼ਨ ਤੋਂ, ਬਿਨਾਂ ਕਿਸੇ ਰੀਜ਼ਨ ਤੋਂ ਉੱਥੇ ਕੀ ਕਰਨ ਗਿਆ? ਕੀ ਇਹ ਖੁਰਦ-ਫੁਰਦ ਕਰਨ ਗਿਆ ਦੂਸਰੀ ਬਾਡੀ ਨੂੰ, ਜਾਂ ਕੀ ਵਜ੍ਹਾ ਹੈਗੀ? ਇਹਦੇ ਨਾਲ ਕਿਹੜੇ-ਕਿਹੜੇ ਬੰਦੇ ਇਨਵੋਲਵ ਨੇ? ਹਰੇਕ ਚੀਜ਼ ਦੇ ਵਾਸਤੇ ਇਹਦੀ ਕਸਟੋਡੀਅਲ ਇੰਟਰੋਗੇਸ਼ਨ ਬਹੁਤ ਜ਼ਰੂਰੀ ਹੈ, ਬਟ ਫਿਰ ਵੀ ਪੁਲਿਸ ਬਹੁਤ ਹੀ ਲਾਈਟਲੀ ਲੈ ਰਹੀ ਹੈ ਮੈਟਰ ਨੂੰ, ਪਤਾ ਨਹੀਂ ਕੀ ਵਜ੍ਹਾ ਹੈ। ਇਸ ਕਰਕੇ ਹੁਣ ਅਸੀਂ ਅੱਜ ਕਿਸਾਨਾਂ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ। ਕਿਸਾਨ ਜਥੇਬੰਦੀਆਂ ਸਾਡੀ ਬਹੁਤ ਸਪੋਰਟ ਕਰਦੀਆਂ ਪਈਆਂ, ਹੋਰ ਵੀ ਸਾਰੇ ਪੋਲੀਟੀਕਲ ਜਿਹੜੇ ਬੰਦੇ ਨੇ, ਕੋਈ ਇੱਕ ਪਾਰਟੀ ਨਹੀਂ, ਸਾਰੇ ਹੀ ਪੋਲੀਟੀਕਲ ਬੰਦੇ ਇਨਸਾਨੀਅਤ ਦੇ ਤੌਰ ਤੇ ਸਾਡੇ ਨਾਲ ਜੁੜੇ ਨੇ, ਬਹੁਤ ਹੀ ਸਾਡੀ ਮਦਦ ਕਰਦੇ ਪਏ ਨੇ। ਫਿਰ ਉਹ ਜਾ ਕੇ ਉਹਨਾਂ ਨੂੰ ਹੁਣ ਅੱਜ ਮੰਗ ਪੱਤਰ ਦੇਵਾਂਗੇ, ਨਾਲ ਦੇਖਦੇ ਹਾਂ ਕਿ ਐਸਐਸਪੀ ਸਾਹਿਬ ਸਾਨੂੰ ਕੀ ਰਿਸਪੌਂਸ ਦਿੰਦੇ ਨੇ। ਅਗਰ ਤਾਂ ਉਹਨਾਂ ਨੇ ਫਿਰ ਵੀ ਢਿੱਲਾ ਰਿਸਪੌਂਸ ਦਿੱਤਾ, ਨਾ ਗ੍ਰਿਫਤਾਰ ਕੀਤਾ, ਫਿਰ ਆਉਣ ਵਾਲਾ ਕੋਈ ਵੀ ਅਗਰ ਆਉਣ ਵਾਲੇ ਟਾਈਮ 'ਚ ਕੋਈ ਹਾਈ ਲੈਵਲ ਤੇ ਇਹਦਾ ਅਗਰ ਵਿਰੋਧ ਕੀਤਾ ਗਿਆ ਤੇ ਫਿਰ ਉਹਦੀ ਜ਼ਿੰਮੇਵਾਰ ਪੁਲਿਸ ਖੁਦ ਹੋਏਗੀ।
ਕਿਵੇਂ ਦੇਖਦੇ ਹੋ ਕਿ ਇੰਨਾ ਸਮਾਂ ਹੋ ਗਿਆ, ਹਜੇ ਤੱਕ ਗ੍ਰਿਫਤਾਰੀ ਨਾ ਹੋਈ?
ਸਰ, ਗ੍ਰਿਫਤਾਰੀ ਨਾ ਹੋਣਾ political pressure, naturally political pressure ਹੈਗਾ ਹੀ।
ਕੀ ਲੱਗਦਾ ਕਿ ਪੋਲੀਟੀਕਲ ਪ੍ਰੈਸ਼ਰ
ਇਹ ਕਿਹੜਾ ਪੋਲੀਟਿਕ ਪੋਲੀਟਿਕ ਪੋਲੀਟੀਕਲ ਬੰਦਾ ਹੈਗਾ, ਕਿਹੜਾ ਕੋਈ ਪੁਲਿਸ ਵਾਲਾ ਵੱਡਾ ਅਫਸਰ ਹੈਗਾ ਜਿਹੜਾ ਇਹਦੀ ਹੈਲਪ ਕਰਦਾ ਪਿਆ, ਇਹ ਤਾਂ ਹੁਣ ਜਾ ਕੇ ਪਤਾ ਲੱਗੇਗਾ ਜੀ। ਸਾਨੂੰ ਤਾਂ ਪੂਰਾ ਡਾਊਟ ਹੈ, ਇਸੇ ਕਰਕੇ ਨਹੀਂ ਗ੍ਰਿਫਤਾਰ ਕਰ ਰਹੇ। ਅਦਰਵਾਈਜ਼ ਕੋਈ ਆਮ ਬੰਦੇ ਨੇ ਕੋਈ ਇੱਦਾਂ ਦਾ ਕੰਮ ਕੀਤਾ ਹੋਵੇ, ਸਾਰਾ ਉਹਦੀ ਸਾਰੀ ਫੈਮਿਲੀ ਚੁੱਕ ਕੇ ਲੈ ਆਉਂਦੇ ਨੇ, ਸਾਰੀ ਫੈਮਿਲੀ ਦੇ ਫੋਨ ਉਹਨਾਂ ਨੇ ਟਰੈਕ ਤੇ ਲਗਾ ਦਿੰਦੇ ਨੇ, ਕਿੱਥੇ ਕਿੱਥੇ ਕੀ ਕੀ ਗੱਲ ਕਰਦਾ। ਇਹ ਤਾਂ ਹੈ ਨਹੀਂ ਕਿ ਵਾਈਫ ਦੇ ਨਾਲ ਗੱਲ ਨਹੀਂ ਹੁੰਦੀ ਹੋਣੀ, ਵਾਈਫ ਦੇ ਨਾਲ ਗੱਲ ਬਿਲਕੁਲ ਕਰਦਾ ਹੋਣਾ, ਕਿਸੇ ਹੋਰ ਨੰਬਰਾਂ ਤੋਂ ਕਰਦਾ ਹੋਣਾ। ਹਰ ਚੀਜ਼ ਪੋਸੀਬਲ ਹੁੰਦੀ ਹੈ, ਬਟ ਅਗਰ ਨੀਅਤ ਹੋਏ ਤਾਂ। ਨੀਅਤ ਹੀ ਨਹੀਂ ਹੈਗੀ ਪੁਲਿਸ ਦੀ ਉਹਨੂੰ ਗ੍ਰਿਫਤਾਰ ਕਰਨ ਦੀ।
ਜੀ ਸਰ, ਅੱਜ ਤੁਸੀਂ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣਾ, ਜੇਕਰ ਕੋਈ ਰਣਨੀਤੀ ਅੱਗੇ ਕੋਈ ਸਿੱਟਾ ਨਹੀਂ ਨਿਕਲਦਾ, ਫਿਰ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਫਿਰ ਸਰ, ਅਸੀਂ ਅਗਰ ਸਾਨੂੰ ਧਰਨੇ ਤੇ ਬੈਠਣਾ ਪਿਆ ਜਾਂ ਕੋਈ ਜਲੰਧਰ ਬੰਦ ਕਰਨਾ ਪਿਆ ਜਾਂ ਕੋਈ ਵੀ ਇਸ ਕਿਸਮ ਦਾ ਸਾਨੂੰ ਨਾ ਚਾਹੁੰਦੇ ਹੋਏ ਵੀ ਸਟੈਪ ਚੱਕਣਾ ਪਿਆ, ਅਸੀਂ ਜ਼ਰੂਰ ਚੱਕਾਂਗੇ। ਅਸੀਂ ਆਪਣੇ ਦੋਵਾਂ ਭਰਾਵਾਂ ਨੂੰ ਇਨਸਾਫ ਜ਼ਰੂਰ ਦਵਾ ਕੇ ਰਵਾਂਗੇ।
ਹਾਲਾਂਕਿ ਆਪੋਜੀਸ਼ਨ ਦੇ ਕਈ ਜਿਹੜੇ ਲੀਡਰ ਨੇ ਤੁਹਾਡੇ ਘਰ ਪਹੁੰਚੇ ਨੇ ਅਹ ਗੱਲਬਾਤ ਕਰਨ ਦੇ ਲਈ, ਦੁੱਖ ਸਾਂਝਾ ਕੀਤਾ ਹੈ। ਲੱਗਦਾ ਹੈ ਕਿ Aam Aadmi Party ਸਰਕਾਰ ਦੇ ਵਿੱਚੋਂ ਕੋਈ ਵੀ ਨੁਮਾਇੰਦਾ ਆਇਆ ਹੈ, ਕਿਉਂ ਨਹੀਂ ਆਇਆ?
ਇਹ ਸਰ ਇੱਕ ਡਾਊਟ ਕ੍ਰੀਏਟ ਕਰਦਾ। ਠੀਕ ਆ, ਤੁਸੀਂ ਹਰ ਬੰਦੇ ਦੀ ਹਰੇਕ ਦੇ ਨਾਲ ਸਹਿਚਾਰਾ ਹੁੰਦਾ, ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਪੋਲੀਟੀਕਲ ਬੰਦਿਆਂ ਦਾ ਸਹਿਚਾਰਾ ਹੁੰਦਾ, ਉਹ ਆਪਣੀ ਜਗ੍ਹਾ, ਬਟ ਕਮ ਸੇ ਕਮ ਇੱਕ ਦੁੱਖ ਤਾਂ ਪ੍ਰਗਟ ਕਰੋ ਢਿੱਲੋਂ ਅੰਕਲ ਦੇ ਘਰ ਆ ਕੇ। ਕਿਸੇ ਵੀ ਆਮ ਆਦਮੀ 'ਚ ਕਿਸੇ ਵੀ ਬੰਦੇ ਨੇ ਘਰ ਨਹੀਂ ਆਇਆ, ਐਕਸੈਪਟ ਸੁਸ਼ੀਲ ਰਿੰਕੂ ਜੀ, ਉਹ ਜ਼ਰੂਰ ਆਏ ਸੀਗੇ। ਉਹ ਵੀ ਇੱਕ ਦਿਨ ਆ ਕੇ ਇਹਨਾਂ ਦੇ ਨਾਲ ਦੁੱਖ ਸਾਂਝਾ ਕਰਕੇ ਗਏ ਨੇ ਅੰਕਲ ਦੇ ਨਾਲ। ਉਸ ਤੋਂ ਇਲਾਵਾ ਕੋਈ ਐਮ ਐਲ ਏ ਨਹੀਂ ਆਇਆ, ਕੋਈ ਮੰਤਰੀ ਨਹੀਂ ਆਇਆ, ਕਿਸੇ ਨੇ ਈਵਨ ਕਿ ਫੋਨ ਦੇ ਉੱਪਰ ਵੀ ਅੰਕਲ ਦੇ ਨਾਲ ਕੋਈ ਦੁੱਖ ਸਾਂਝਾ ਨਹੀਂ ਕੀਤਾ। ਆਪੋਜੀਸ਼ਨ ਦਾ ਹਰ ਬੰਦਾ ਆਇਆ, Congress ਦੇ ਕਾਫੀ ਵੱਡੇ ਵੱਡੇ ਲੀਡਰ ਆਏ ਨੇ, ਅਕਾਲੀ ਲੀਡਰ ਆਏ ਨੇ, ਬੀਜੇਪੀ ਦੇ ਲੀਡਰ ਆਏ ਨੇ, ਸਾਰੇ ਇਨਸਾਨੀਅਤ ਦੇ ਤੌਰ ਤੇ ਆਏ ਨੇ। ਉਹਨਾਂ ਨੇ ਆ ਕੇ ਇੱਕੋ ਗੱਲ ਕਹੀ ਹੈ ਕਿ ਅਸੀਂ ਪਾਰਟੀ ਦੇ ਵਿੱਚ ਕਰਕੇ ਨਹੀਂ ਆਏ, ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਆਏ ਹਾਂ, ਸਿਰਫ ਇਨਸਾਨੀਅਤ ਦੇ ਤੌਰ ਤੇ ਤੁਹਾਡੇ ਨਾਲ ਅਸੀਂ ਜੁੜੇ ਹਾਂ, ਇਹ ਨਾ ਸੋਚਿਓ ਕਿ ਅਸੀਂ ਆਪਣੀ ਪਾਰਟੀ ਦੇ ਕਰਕੇ ਆਏ ਹਾਂ। ਸੋ ਇਹੀ ਚੀਜ਼ ਦਿਲ ਨੂੰ ਹੋਰ ਦੁੱਖ ਪਹੁੰਚਾਉਂਦੀ ਹੈ ਕਿ ਬਾਕੀ ਸਾਰਾ Punjab, ਸਾਰੀ ਦੁਨੀਆ ਤੋਂ ਅਲੱਗ-ਅਲੱਗ, ਈਵਨ ਕਿ ਕੈਨੇਡਾ, ਅਮਰੀਕਾ ਤੋਂ ਵੀ ਫੋਨ ਆ ਰਹੇ ਨੇ, ਦੁੱਖ ਸਾਂਝਾ ਕਰਦੇ ਪਏ ਨੇ। ਇਹ ਲੋਕਲ ਹੋ ਕੇ ਸੀਐਮ ਸਾਹਿਬ ਨੇ ਕੋਈ ਸਟੈਪ ਨਹੀਂ ਚੱਕਿਆ, ਕੋਈ ਦੁੱਖ ਨਹੀਂ ਪ੍ਰਗਟ ਕੀਤਾ, ਕੋਈ ਐਮਐਲਏ ਲੋਕਲ ਨਹੀਂ ਆਇਆ। ਇਹ ਚੀਜ਼ਾਂ ਫਿਰ ਬਹੁਤ ਦੁੱਖ ਪਹੁੰਚਾ ਰਹੀਆਂ ਨੇ।
ਕੀ ਨਾਮ ਹੈ ਤੁਹਾਡੇ ਦਾ?
ਮੇਰਾ ਸਰਬਜੀਤ ਸਿੰਘ ਹੈਗਾ ਜੀ, ਮੈਂ ਬਚਪਨ ਦਾ ਦੋਸਤ ਹੈਗਾ ਜੀ ਜਿਹੜਾ ਵੱਡਾ ਮਾਨਵ ਢਿੱਲੋਂ ਆ।
ਕੀ ਲੱਗਦਾ ਤੁਹਾਨੂੰ?
ਅਸੀਂ ਬਚਪਨ 'ਚ ਇਕੱਠੇ ਹੀ ਪੜ੍ਹੇ ਆ, ਗ੍ਰੈਜੂਏਸ਼ਨ ਇਕੱਠੇ ਕੀਤੀ ਹੈ। ਸਾਡਾ ਤਾਂ ਮਤਲਬ ਦੋਸਤ ਘੱਟ, ਅਸੀਂ ਭਰਾ ਜ਼ਿਆਦਾ ਹੋ ਗਏ ਸੀਗੇ। ਫੈਮਿਲੀ ਦੇ ਨਾਲ ਸਾਡੇ ਇੱਦਾਂ ਦੇ ਰਿਲੇਸ਼ਨ ਸੀ ਕਿ ਇੱਕ ਟਾਈਮ ਐਸਾ ਸੀ ਕਿ ਅਗਰ ਮਾਨਵ ਢਿੱਲੋਂ ਘਰ ਨਹੀਂ ਸੀ ਫੋਨ ਚੱਕਦਾ, ਇਹਨਾਂ ਨੂੰ ਪਤਾ ਹੁੰਦਾ ਸੀ ਵੀ ਇਹਨਾਂ ਸਰਬਜੀਤ ਨੂੰ ਫੋਨ ਕਰ ਲੈਣਾ।
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।